ਜਿਉ ਸੁਪਨਾ ਅਰ ਪੇਖਣਾ, ਜਿਵੇਂ ਅਸੀਂ ਰਾਤ ਨੂੰ ਸੁਪਨਾ ਦੇਖਨੇ ਹਾਂ, ਤੇ ਪੇਖਣਾ ਦਾ ਅਰਥ ਤਮਾਸ਼ਾ, ਜਿਵੇਂ ਬਾਜ਼ੀਗਰ ਖੇਡ ਨਹੀਂ ਕਰਦਾ, ਤਮਾਸ਼ੇ ਵਾਲਾ, ਮਦਾਰੀ ਵਾਲਾ, ਜਿਵੇਂ ਮਦਾਰੀ ਵਾਲਾ ਜਾਂ ਬਾਜ਼ੀਗਰ ਆਪਣੀ ਕਈ ਤਰ੍ਹਾਂ ਦੀ ਖੇਡ ਕਰਦਾ ਹੈ, ਕਿੰਨਾ ਸਾਜ਼ੋ ਸਮਾਨ ਕੱਢਦਾ ਹੈ, ਪਰ ਉਹਨੂੰ ਵੀ ਪਤਾ ਹੈ ਕਿ ਜੋ ਕੁਝ ਮੈਂ ਦਿਖਾ ਰਿਹਾ ਇਹ ਸੱਚ ਕੁਝ ਨਹੀਂ। ਪਤਾ ਉਹਨੂੰ ਵੀ ਹੈ, ਮੈਂ ਲੋਕਾਂ ਦੀਆਂ ਅੱਖਾਂ ਨੂੰ ਭੁਲੇਖਾ ਪਾਇਆ। ਤੁਸੀਂ ਦੇਖਦੇ ਹੋ ਅੱਜ ਵੀ ਤਮਾਸ਼ੇ ਕਰਦੇ ਆ, ਟਿਕਟਾਂ ਲੱਗਦੀਆਂ ਨੇ। ਪਹਿਲਾਂ ਆਪਣੇ ਭਾਰਤ ਵਿੱਚ ਚੁਰਸਤਿਆਂ ਵਿੱਚ ਖਲੋ ਕੇ ਕਲਾ ਇਸ ਹੁਨਰ ਤੋਂ ਲੋਕ ਦਿਖਾਉਂਦੇ ਸਨ, ਪਰ ਉਹ ਕਿੰਨਾ ਸਮਾਂ ਸਾਜ਼ੋ ਸਮਾਨ ਕੱਢਦਾ ਹੈ ਤੇ ਕੱਢਣ ਤੋਂ ਬਾਅਦ ਉਹ ਕਹਿੰਦਾ ਸੀ, ਤੁਸੀਂ ਜੇ ਮੇਰੀ ਗੇਮ ਖੇਲ ਦੇਖਿਆ ਨਾ ਤੇ ਮੈਨੂੰ ਚਵਾਨੀ ਠਿਆਨੀ ਕੋਈ ਟਕਾ ਰੁਪਈਆ ਜ਼ਰੂਰ ਦੇ ਕੇ ਜਾਇਓ। ਉਹ ਗੱਲ ਸਮਝਾ ਰਿਹਾ ਸੀ ਸਾਨੂੰ ਕਿ ਜੋ ਤੁਹਾਨੂੰ ਮੈਂ ਦਿਖਾਇਆ ਇਹ ਹਕੀਕਤ ਵਿੱਚ ਸਿਰਫ ਇੱਕ ਮੇਰੀ ਕਲਾ ਹੈ, ਤੁਹਾਡੀਆਂ ਅੱਖਾਂ ਨੂੰ ਭੁਲੇਖਾ ਹੈ। ਜੇ ਸਭ ਕੁਝ ਸੱਚ ਹੁੰਦਾ ਤੇ ਤੁਹਾਡੇ ਕੋਲੋਂ ਰੁਪਈਏ ਮੈਂ ਕਿਉਂ ਮੰਗਾਂ? ਇੱਥੇ ਪੇਖਣਾ ਦਾ ਅਰਥ ਹੈ ਤਮਾਸ਼ਾ, ਜਿਹੜਾ ਦਿਸ ਰਿਹਾ ਪਰ ਸੱਚ ਨਹੀਂ। ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚੋ ਨਹੀਂ ਨਾਨਕ ਕਹਿਓ ਬਖਾਨ। ਇਸ ਵਿੱਚ ਕੁਝ ਸੱਚ ਨਹੀਂ, ਇਹ ਬਿਨਸਨਹਾਰ ਹੈ।